Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ, ਉਹ ਸੀਜ਼ ਕੀਤੀ ਗਈ ਆ ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਇਹ ਦੋਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ ਜਿਸ ਦੇ ਚੱਲਦੇ ਪਿੰਡ ਦੋਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ, ਬਾਰਾਂ ਗੱਟੇ ਪੋਸਤ ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ਾ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ freeze ਕਰਾਵਾਂਗੇ। ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ
ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦੇ ਹੀ Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ, ਉਹ ਸੀਜ਼ ਕੀਤੀ ਗਈ ਆ। ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਇਹ ਦੋਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ, ਜਿਸ ਦੇ ਚੱਲਦੇ ਪਿੰਡ ਦੋਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ, ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ ਬਾਰਾਂ ਗੱਟੇ ਪੋਸਤ, ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ਾ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ freeze ਕਰਾਵਾਂਗੇ। ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ।
ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦੇ ਹੀ Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ, ਉਹ ਸੀਜ਼ ਕੀਤੀ ਗਈ ਆ ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਦੌਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ, ਜਿਸ ਦੇ ਚੱਲਦੇ ਪਿੰਡ ਦੌਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
S S P Moga Shri Ajay Gandhi I P S sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ, ਬਾਰਾਂ ਗੱਟੇ ਪੋਸਤ ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ਾ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ freeze ਕਰਾਵਾਂਗੇ। ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ।
ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦੇ ਹੀ Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ, ਉਹ ਸੀਜ਼ ਕੀਤੀ ਗਈ ਆ ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਇਹ ਦੋਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ ਜਿਸ ਦੇ ਚੱਲਦੇ ਪਿੰਡ ਦੋਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ, ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
S S P Moga Shri Ajay Gandhi I P S sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ, ਬਾਰਾਂ ਗੱਟੇ ਪੋਸਤ ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ਾ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ freeze ਕਰਾਵਾਂਗੇ। ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ
ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦੇ ਹੀ Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ ਉਹ ਸੀਜ਼ ਕੀਤੀ ਗਈ ਆ ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਦੌਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ ਜਿਸ ਦੇ ਚੱਲਦੇ ਪਿੰਡ ਦੌਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
S S P Moga Shri Ajay Gandhi I P S sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ, ਬਾਰਾਂ ਗੱਟੇ ਪੋਸਤ ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ਾ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ freeze ਕਰਾਵਾਂਗੇ। S S P Moga Shri Ajay Gandhi I P S sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ।
ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦੇ ਹੀ Moga ਦੇ ਵਿੱਚ ਨਸ਼ਾ ਤਸਕਰ ਦੀ ਦੋ ਕਰੋੜ ਤੇਤੀ ਲੱਖ ਦੀ ਜਿਹੜੀ property ਆ, ਉਹ ਸੀਜ਼ ਕੀਤੀ ਗਈ ਆ ਤੇ Moga ਪੁਲਿਸ ਵੱਲੋਂ ਦੱਸਦੇ ਕਿ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਹੀ ਐਸਐਸਪੀ Moga ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰ ਦੀਆਂ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਥਾਣਾ ਧਰਮਕੋਟ ਡੀਐਸਪੀ ਰਮਨਦੀਪ ਸਿੰਘ ਵੱਲੋਂ ਵੱਡੀ ਕਾਰਵਾਈ ਜਿਹੜੀ ਕਰਦੇ ਹੋਏ ਇਹ ਦੋਲੇਵਾਲ ਦੇ ਚਾਰ ਨਸ਼ਾ ਤਸਕਰਾਂ ਦੀ ਦੋ ਕਰੋੜ ਤੇਤੀ ਲੱਖ ਰੁਪਏ ਦੀ property ਨੂੰ ਸੀਜ਼ ਕੀਤਾ ਗਿਆ, ਜਿਨ੍ਹਾਂ ਉੱਪਰ ਬਾਰਾਂ ਗੱਟੇ ਪੋਸਤ ਅਤੇ ਇੱਕ ਸਕੋਰਪੀਓ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਐਸਐਸਪੀ Moga ਦੇ ਨਿਰਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ, ਜਿਸ ਦੇ ਚੱਲਦੇ ਅੱਜ ਅਸੀਂ ਪਿੰਡ, ਉਹਨਾਂ ਨੇ ਦੱਸਿਆ, ਜਿਸ ਦੇ ਚੱਲਦੇ ਪਿੰਡ ਦੋਲੇਵਾਲ ਵਿਖੇ ਨਸ਼ਾ ਤਸਕਰ ਅਮਰਜੀਤ ਸਿੰਘ, ਪਰਮਜੀਤ ਸਿੰਘ, ਅਜੈਬ ਸਿੰਘ ਅਤੇ ਜੰਡ ਸਿੰਘ ਦੀ property, ਜਿਸ ਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਰੁਪਏ ਤੇਤੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਸ ਨੂੰ ਸੀਜ਼ ਕੀਤਾ ਗਿਆ ਅਤੇ ਨਾਲ ਹੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਨਸ਼ਾ ਵੇਚਣਾ ਬੰਦ ਕਰ ਦੇਣ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉਥੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ ਜਾਂ ਸ਼ੱਕ ਦੇ ਆਧਾਰ ਤੇ ਵੀ ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਤੇ ਉਸ ਦੇ ਆਧਾਰ ਤੇ ਵੀ ਪੁਲਿਸ ਨੂੰ ਦਿੱਤਾ ਜਾਵੇ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਜਿਹੜੀ ਜ਼ਰੂਰ ਕਰੇਗੀ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਜਿਹੜਾ ਕੱਸੇਗੀ। ਮਾਹੌਲ ਜਿਹੜਾ ਵਾ ਪਿੰਡ ਦਾ ਕਿਸੇ ਹਾਲ ਦੇ ਵਿੱਚ ਵੀ ਖਰਾਬ ਜਿਹੜਾ ਨਹੀਂ ਹੋਣ ਦਿੱਤਾ ਜਾਵੇਗਾ।
S S P Moga Shri Ajay Gandhi I P S sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਦੀ property freeze ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ ਇਕਵੰਜਾ ਬਟਾ ਬਾਈ ਅਧੀਨ ਧਾਰਾ ਪੰਦਰਾਂ ਇਕਾਹਠ ਪਚਾਸੀ, ਬਾਰਾਂ ਗੱਟੇ ਪੋਸਤ ਦੋ ਸੌ ਚਾਲੀ ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ freeze ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ ਦੋ ਕਰੋੜ ਤੇਤੀ ਲੱਖ ਛਿਹੱਤਰ ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕੁੱਲ property ਪੰਜ ਕਰੋੜ ਅਠੱਤੀ ਲੱਖ ਦੀ property ਅਸੀਂ freeze ਕਰਾ ਚੁੱਕੇ।